ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ, ਤੁਹਾਡੇ ਛੋਟੇ ਭਰਾ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਆਪਾਂ ਇੱਕ ਨਵਾਂ ਵਿਸ਼ਾ, ਇੱਕ ਨਵੀਂ ਗੱਲਬਾਤ, ਆਪਣੇ ਵਿਚਾਰ ਤੁਹਾਡੇ ਨਾਲ ਰੱਖਣਾ ਚਾਹੁੰਦੇ ਹਾਂ। ਤੇ ਮੈਂ ਆਪਣਾ ਜੋ ਮੇਰੇ ਦਿਲ ਦੇ ਵਿੱਚ ਆਉਂਦਾ, ਹੁਣ ਮੈਂ ਇਹ ਸੋਚਦਾ ਵੀ ਕਿਉਂ ਨਾ ਵੀ ਤੁਹਾਡੇ ਨਾਲ ਗੱਲ ਜੋ ਮੇਰੇ ਦਿਲ ਦੇ ਵਿੱਚ ਚੱਲ ਰਿਹਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਕਬੱਡੀ ਦੇ ਵਿੱਚ ਬਹੁਤ ਕੁਝ ਚੱਲੀ ਜਾਂਦਾ ਅਤੇ ਆਉਣ ਵਾਲੇ ਟਾਈਮ 'ਚ ਇਹਦਾ ਸੁਧਾਰ ਕਿੱਦਾਂ ਹੋ ਸਕਦਾ ਜਾਂ ਰੂਲ ਕਿਹੜੇ ਹੋਣੇ ਚਾਹੀਦੇ ਆ ਜਾਂ ਕਬੱਡੀ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਆ, ਅਤੇ ਉਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਵਧੀਆ ਅੱਜ ਆਪਾਂ ਗੱਲਬਾਤ ਕਰਨੀ ਆ। ਅਤੇ ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈਗਾ ਵਾ ਵੇਟ ਵਾਲੀ ਕਬੱਡੀ, ਯਾਨੀ ਕਿ ਭਾਰ ਵਾਲੀ ਕਬੱਡੀ ਜਿਹੜੀ ਹੁੰਦੀ ਆ ਆਪਣੇ ਇੱਥੇ ਪੰਜਾਬ ਦੇ ਵਿੱਚ। ਆਪਾਂ ਦੇਖਦੇ ਹਾਂ ਸਾਰੇ ਟੂਰਨਾਮੈਂਟ ਹੁੰਦੇ ਆ, ਜਿਹੜੀ ਭਾਰ ਵਾਲੀ ਕਬੱਡੀ ਹੁੰਦੀ ਆ ਉਹਦੇ ਵਿੱਚ ਪੈਂਤੀ ਕਿੱਲੋ ਤੋਂ ਸਟਾਰਟ ਹੋ ਜਾਂਦੀ ਮੇਰੇ ਹਿਸਾਬ ਨਾਲ, ਤੀਹ, ਪੈਂਤੀ, ਚਾਲੀ, ਪੰਜਾਹ, ਸੱਠ, ਫਿਰ ਸੱਤਰ, ਪਝੱਤਰ ਤੱਕ ਵੀ ਹੁੰਦੇ ਮੈਚ ਜਿਹੜੀ ਵੇਟ ਵਾਲੀ ਕਬੱਡੀ ਦੇ ਆ। ਅਤੇ ਉਹਦੇ ਬਾਰੇ ਮੈਂ ਇੱਕ ਆਪਣਾ ਛੋਟਾ ਭਰਾ ਸਮਝ ਕੇ ਆਪਾਂ ਤੁਹਾਨੂੰ ਵਿਚਾਰ ਦੇਣ ਲੱਗੇ ਹਾਂ। ਬਾਕੀ ਮੰਨਣਾ ਨਾ ਮੰਨਣਾ ਤੁਹਾਡੇ ਹੱਥ ਆ, ਅਤੇ ਕੁਝ ਲੋਕ ਮੇਰੇ ਨਾਲ ਸਹਿਮਤ ਵੀ ਹੋਣਗੇ, ਕੁਝ ਨਹੀਂ ਵੀ ਹੋਣਗੇ। ਅਤੇ ਬਾਕੀ ਚਲੋ ਆਪਾਂ ਨੂੰ ਹੱਕ ਆ, ਚਲੋ ਕਬੱਡੀ ਨੇ ਆਪਾਂ ਨੂੰ ਬੜਾ ਕੁਝ ਦਿੱਤਾ ਅਤੇ ਮੇਰਾ ਦਿਲ ਕਰਦਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕੁਝ ਗੱਲ, ਵੀ ਜੇ ਕਿਸੇ ਨੂੰ ਵਧੀਆ ਲੱਗੇ ਤਾਂ ਸਲਾਹ ਮੇਰੀ, ਅਤੇ ਕੋਈ ਅੱਗੇ ਤੋਂ ਕਬੱਡੀ ਲਈ ਨਵੀਂ ਪਨੀਰੀ ਜਿਹੜੀ ਆਪਣੀ ਆ ਉਹਦੇ ਲਈ ਕੁਝ ਕਰ ਸਕੀਏ। ਅਤੇ ਜਿਹੜੇ ਮੇਰੇ ਵੀਰ ਮੈਚ ਕਰਾਉਂਦੇ ਆ ਵੇਟ ਵਾਲੇ, ਉਹਨਾਂ ਨਾਲ ਆਪਾਂ ਉਹਨਾਂ ਨੂੰ ਇੱਕ ਮੈਸੇਜ ਦੇ ਤੌਰ 'ਤੇ, ਆਪਣੀ ਵੀਡੀਓ ਤੌਰ 'ਤੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਣੀ ਸਲਾਹ ਦੇਣਾ ਚਾਹੁੰਦੇ ਹਾਂ। ਜੇ ਤਾਂ ਵਧੀਆ ਲੱਗੀ ਤੁਸੀਂ ਸਾਰੇ ਜਣੇ ਸ਼ੇਅਰ ਕਰ ਦਿਓ, ਜਿਹੜੇ ਭਰਾ ਆਪਾਂ ਨੂੰ ਪਿਆਰ ਕਰਦੇ ਆ, ਜਿਹੜੇ ਨਹੀਂ ਵੀ ਕਰਦੇ, ਸਾਰੇ ਜਣੇ ਮੇਰੇ ਵੀਰ ਜ਼ਰੂਰ ਸ਼ੇਅਰ ਕਰਿਓ। ਅਤੇ ਆਪਾਂ ਆਉਂਦੇ ਹਾਂ ਸਿੱਧਾ ਪੁਆਇੰਟ 'ਤੇ। ਮੇਰਾ ਅੱਜ ਦਾ ਟੋਪਿਕ ਹੈ ਵੀ ਜਿਹੜੀ ਵੇਟ ਵਾਲੀ ਕਬੱਡੀ ਆ ਉਹ ਬੰਦ ਹੋਣੀ ਚਾਹੀਦੀ ਆ ਮੇਰੇ ਹਿਸਾਬ ਦੇ ਨਾਲ। ਜਿਹੜੀ ਆਪਾਂ ਜੇ ਪਨੀਰੀ ਤਿਆਰ ਕਰਨੀ ਆ, ਜਿਹੜੇ ਨਵੇਂ ਮੁੰਡੇ ਤਿਆਰ ਕਰਨੇ, ਕਬੱਡੀ ਬਚਾਉਣੀ ਆ ਜਾਂ ਨਸ਼ਿਆਂ ਤੋਂ ਬਚਾਉਣਾ ਜਾਂ ਤੁਸੀਂ ਜ਼ੀਰੋ ਲੈਵਲ ਤੋਂ ਪਲੇਅਰ ਨੂੰ ਉਠਾਉਣਾ ਵਾ, ਅਤੇ ਵੇਟ ਵਾਲੀ ਕਬੱਡੀ ਮੇਰੇ ਹਿਸਾਬ ਦੇ ਨਾਲ ਨਹੀਂ ਹੋਣੀ ਚਾਹੀਦੀ। ਉੱਥੇ ਏਜ ਦੇ ਹਿਸਾਬ ਨਾਲ ਕਬੱਡੀ ਹੋਣੀ ਚਾਹੀਦੀ ਆ, ਉਮਰ ਦੇ ਹਿਸਾਬ ਨਾਲ। ਜਿਵੇਂ ਜਦੋਂ ਕਿ ਮੈਂ ਛੋਟਾ ਸੀ, ਮੈਂ ਜਦੋਂ ਸਟਾਰਟ ਕੀਤੀ ਸੀ, ਉਦੋਂ ਸਾਡੇ ਸਕੂਲਾਂ ਦੇ ਵਿੱਚ ਵੀ ਕਬੱਡੀ ਹੁੰਦੀ ਹੁੰਦੀ ਸੀ ਅੰਡਰ ਫੋਰਟੀਨ, ਅੰਡਰ ਸੈਵਨਟੀਨ ਅਤੇ ਅੰਡਰ ਨਾਈਨਟੀਨ। ਉਹ ਜਿਵੇਂ ਜਿਹੜੇ ਮੇਰੇ ਵੀਰ ਨੂੰ ਪਤਾ ਹੋਊਗਾ ਉਹਨਾਂ ਨੂੰ, ਜਿਹੜੇ ਜਿਵੇਂ ਬਲਾਕ ਦੇ ਮੈਚ ਹੁੰਦੇ ਸੀ ਉਦੋਂ, ਜਾਂ ਜ਼ੋਨ ਗੇਮਾਂ ਹੁੰਦੀਆਂ ਸੀ, ਸਕੂਲਾਂ ਦੇ ਮੈਚ ਹੁੰਦੇ ਹੁੰਦੇ ਸੀ, ਜ਼ੋਨ ਖੇਡਾਂ ਆਉਂਦੇ ਸੀ ਸ਼ਾਇਦ ਉਹਨਾਂ ਨੂੰ, ਅਤੇ ਬਲਾਕ ਦੇ ਮੈਚ ਹੁੰਦੇ ਸੀ। ਨੈਸ਼ਨਲ ਸਟਾਈਲ ਵੀ ਕਬੱਡੀ ਨਾਲ ਹੁੰਦੀ ਸੀ, ਨੈਸ਼ਨਲ ਸਟਾਈਲ ਵੀ ਅਤੇ ਪੰਜਾਬ ਸਰਕਲ ਵੀ ਦੋਨੋਂ ਹੁੰਦੀ ਸੀ, ਪਰ ਹੁੰਦੀ ਸੀ ਏਜ ਅਕੋਰਡਿੰਗ, ਜੋ ਏਜ ਦੇ ਹਿਸਾਬ ਦੇ ਨਾਲ under fourteen, under seventeen, under nineteen. ਚਲੋ ਮੈਂ ਇਹ ਤਾਂ ਨਹੀਂ ਆਂਹਦਾ ਹੁਣ ਜਿਵੇਂ ਤੁਸੀਂ ਅੰਡਰ ਨਾਈਨਟੀਨ ਦੇ ਵਿੱਚ ਵੀ ਚਲੋ ਹੁਣ ਮੁੰਡੇ ਜਿਹੜੇ ਤਕੜੇ ਹੋ ਜਾਂਦੇ ਆ, ਅਠਾਰਾਂ ਉੱਨੀਆਂ ਸਾਲਾਂ ਦੇ ਮੁੰਡੇ ਓਪਨ ਦੇ ਵਿੱਚ ਵਧੀਆ ਖੇਡਣ ਲੱਗ ਪਏ ਆ ਜਿਵੇਂ, ਰੱਬ ਦੀ ਦੇਣ ਤੁਸੀਂ ਲਾ ਲਓ ਜਾਂ ਸਰੀਰ ਡੀਲ ਡੌਲ ਵੱਡੀ ਆ ਅਤੇ ਮੁੰਡੇ ਅਠਾਰਾਂ ਉੱਨੀਆਂ ਵੀਹਾਂ ਸਾਲਾਂ ਦੇ ਵੱਡੇ ਵੱਡੇ ਮੁੰਡੇ ਪਲੇਅਰ ਟੌਪ ਦੇ ਉਹਨਾਂ ਦੇ ਬਰਾਬਰ ਦੇ ਪ੍ਰਦਰਸ਼ਨ ਕਰ ਰਹੇ ਅੱਜ ਕੱਲ੍ਹ। ਪਰ ਕਿਤੇ ਨਾ ਕਿਤੇ ਮੈਂ ਇਹ ਸੋਚਦਾ ਵੀ ਜਿਹੜੀ ਵੇਟ ਵਾਲੀ ਕਬੱਡੀ ਆ ਉਹ ਬਹੁਤ ਵੱਡਾ ਕਾਰਨ ਆ ਵੀ ਜਿਹੜੇ ਪਲੇਅਰ ਨਵੇਂ ਨਹੀਂ ਉੱਠ ਰਹੇ ਓਪਨ ਦੇ ਵਿੱਚ। ਕਿਉਂਕਿ ਹੁਣ ਅੱਜ ਕੱਲ੍ਹ ਜ਼ਿਆਦਾਤਰ ਪਲੇਅਰ ਜਿਹੜੇ, ਜਿਵੇਂ ਮੇਰੀ, ਮੈਂ ਤੁਹਾਨੂੰ ਆਪਣੀ ਸਟੋਰੀ ਦੱਸਦਾ, ਜਦੋਂ ਮੈਂ ਖੇਡਣ ਲੱਗਾ ਸੀ ਨਾ ਅਤੇ ਮੇਰੀ ਜਦੋਂ ਮੈਂ ਪਲੱਸ ਵਨ ਟੂ ਦੇ ਵਿੱਚ ਹੀ ਮੇਰੀ ਹਾਈਟ ਇੱਕਦਮ ਜ਼ਿਆਦਾ ਵੱਧ ਗਈ ਅਤੇ ਮੈਂ ਕਬੱਡੀ ਖੇਡਦਾ ਸੀ। ਮੇਰੀ ਇਹ ਪ੍ਰੋਬਲਮ ਆਈ, ਮੇਰਾ ਵੇਟ ਵਾਲੀ ਕਬੱਡੀ ਦੇ ਵਿੱਚ ਭਾਰ ਨਹੀਂ ਆਉਂਦਾ ਸੀ ਅਤੇ ਓਪਨ ਦੇ ਵਿੱਚ ਮੈਂ ਇੰਨੇ ਜੋਗਾ ਅਜੇ ਹੋਇਆ ਨਹੀਂ ਸੀ, ਇੰਨਾ ਤਕੜਾ ਨਹੀਂ ਵੀ ਮੈਂ ਓਪਨ ਦੇ ਮੈਚ ਖੇਡ ਸਕਾਂ। ਅਤੇ ਮੈਂ ਮਿਹਨਤ ਕਰਦਾ ਸੀ ਅਤੇ ਪਰ ਮੇਰੀ ਕਿਸੇ ਬੰਨੇ ਰੁਕ ਨਹੀਂ ਆਉਂਦਾ ਇਹ ਕੰਮ, ਨਾ ਭਾਰ ਵਾਲੀ ਕਬੱਡੀ ਖੇਡ ਸਕਦਾ, ਕਿਉਂਕਿ ਸਾਡੇ ਪਿੰਡ ਦੀ ਭਾਰ ਵਾਲੀਆਂ ਜਿਹੜੀ ਕਬੱਡੀ ਦੀਆਂ ਟੀਮਾਂ ਸੀ ਦੋ ਤਿੰਨ ਬਣਦੀਆਂ ਸੀ, ਸੱਤਰ ਕਿੱਲੋ ਵੀ, ਸੱਠ ਕਿੱਲੋ ਵੀ, ਪਚਵੰਜਾ ਕਿੱਲੋ ਵੀ ਹੁੰਦੀ ਸੀ। ਅਤੇ ਮੇਰਾ ਮੈਂ ਉਹਨਾਂ ਵਿੱਚ ਵੀ ਕਿਸੇ 'ਚ ਨਹੀਂ ਰੋਕ ਆਉਂਦਾ ਸੀ ਅਤੇ ਨਾ ਮੈਂ ਓਪਨ ਜੋਗਾ ਇੰਨਾ ਤਕੜਾ ਵੀ ਨਹੀਂ ਹੋਇਆ ਸੀ। ਅਤੇ ਫਿਰ ਮੈਂ ਆਪਣੀ ਚਲੋ ਮਿਹਨਤ ਕਰੀ ਗਿਆ, ਵਾਹਿਗੁਰੂ ਨੇ ਕਿਰਪਾ ਕੀਤੀ, ਆਪਣੀ ਡਾਈਟ ਵਧੀਆ ਲਈ, ਮਿਹਨਤ ਕੀਤੀ ਵਧੀਆ ਅਤੇ ਆਪਣੇ ਬ੍ਰਦਰ ਸੁਖਮਨ ਉਹਦੀ ਸਪੋਰਟ ਦੇ ਨਾਲ ਚਲੋ ਮੈਚ ਖੇਡੇ ਪਿੰਡ ਪੱਧਰ 'ਤੇ ਵਧੀਆ ਹੋਏ। ਪਰ ਇੱਥੇ ਗੱਲ ਇਹ ਮੈਂ ਇਹ ਕਰਨਾ ਚਾਹੁੰਦਾ ਵੀ ਜਿਵੇਂ ਜਿਹੜੇ ਮੁੰਡੇ ਆ, ਚਲੋ ਹਾਈਟ ਜ਼ਿਆਦਾ ਜਿਹਨੇ ਜਿਹਨਾਂ ਦੀ ਹਾਈਟ ਜ਼ਿਆਦਾ ਜਾਂ ਜਿਹਨਾਂ ਦਾ ਵੇਟ ਜ਼ਿਆਦਾ ਵਾ, ਚਲੋ ਨਹੀਂ ਵੇਟ ਵਾਲੀ ਖੇਡ ਸਕਦੇ, ਪਰ ਜਿਹੜੇ ਛੋਟੇ ਮੁੰਡੇ ਵੇਟ ਵਾਲੇ ਖੇਡਦੇ ਆ ਅਤੇ ਮੇਰੇ ਹਿਸਾਬ ਨਾਲ ਉੱਥੇ ਆਪਾਂ ਨੂੰ ਜਿਹੜੀ ਵੇਟ ਵਾਲੀ ਕਬੱਡੀ ਵੇਟ ਦੇ ਅਕੋਰਡਿੰਗ ਨਹੀਂ ਕਰਾਉਣੀ ਚਾਹੀਦੀ, ਏਜ ਅਕੋਰਡਿੰਗ ਕਰਾਉਣੀ ਚਾਹੀਦੀ ਹੈ। ਕਿਉਂਕਿ ਜਦੋਂ ਮੈਂ ਨਾ ਆਪਣਾ ਖੇਡਣ ਲੱਗਾ ਸੀ ਨਾ, ਮੇਰੇ ਮੈਚ ਲੱਗਦੇ ਨਹੀਂ ਹੁੰਦੇ ਸੀ। ਮੈਂ ਜਿਹੜੇ ਸਾਡੇ ਪਿੰਡ ਦੇ ਪਲੇਅਰ ਹੁੰਦੇ ਸੀ ਨਾ ਛੋਟੇ ਵੇਟ ਵਾਲੀ ਕਬੱਡੀ ਖੇਡਦੇ, ਮੈਂ ਉਹਨਾਂ ਦੇ ਨਾਲ ਉੱਦਾਂ ਚੱਲ ਜਾਂਦਾ ਹੁੰਦਾ ਸੀ। ਪਚਵੰਜਾ ਕਿੱਲੋ ਦੀ ਟੀਮ ਹੁੰਦੀ ਸੀ, ਸੱਠ ਜਾਂ ਸੱਤਰ ਦੀ, ਅਤੇ ਮੈਂ ਉਹਨਾਂ ਦੇ ਨਾਲ ਮੈਚ 'ਤੇ ਚੱਲ ਜਾਣਾ। ਜਾਂ ਜਿਵੇਂ ਮੇਰੇ ਤੋਂ ਮੋਟਰਸਾਈਕਲ ਹੁੰਦਾ ਸੀ ਉਦੋਂ, ਵਿਚਾਰੇ ਦੂਜੇ ਜਿਹੜੇ ਮੁੰਡੇ ਸੀ ਵਿਚਾਰੇ ਮਾਤੜ ਸੀ, ਉਹਨਾਂ ਤੋਂ ਜਿਵੇਂ ਉਹਨਾਂ ਮੈਨੂੰ ਨਾਲ ਲੈ ਜਾਣਾ ਵੀ ਤੂੰ ਮੋਟਰਸਾਈਕਲ ਲੈ ਆ ਅਤੇ ਆਪਾਂ ਮੈਚ 'ਤੇ ਜਾਣਾ, ਅਤੇ ਆਪਾਂ ਨੂੰ ਸ਼ੌਂਕ ਹੁੰਦਾ ਸੀ, ਆਪਾਂ ਤੁਰ ਪਈਦਾ ਸੀ ਨਾਲ। ਫਿਰ ਕਿਹੜੀ ਗੱਲ ਆ, ਰਹਿ ਕੇ ਰਹਿੰਦੇ ਵੀ ਰਹੇ ਟੂਰਨਾਮੈਂਟਾਂ ਦੇ ਵੇਟ ਵਾਲੇ ਜਿਹੜੇ ਤੁਹਾਨੂੰ ਪਤਾ ਇੱਕੋ ਦਿਨ 'ਚ ਕਿਹੜੇ ਹੋ ਜਾਂਦੇ ਆ, ਇੱਕ ਦੋ ਦਿਨ ਉੱਥੇ ਰਹਿ ਕੇ ਵੀ ਆਉਣਾ ਨਾਲ ਉਹਨਾਂ ਦੇ ਅਤੇ ਮੋਟਰਸਾਈਕਲ 'ਤੇ ਜਾਣਾ। ਅਤੇ ਮੈਂ ਖੇਡਦਾ ਨਹੀਂ, ਮੈਂ ਵੈਸੇ ਹੀ ਨਾਲ ਚੱਲ ਜਾਂਦਾ ਹੁੰਦਾ ਸੀ, ਮੋਟਰਸਾਈਕਲ ਕਰਕੇ ਮੈਨੂੰ ਨਾਲ ਲੈ ਜਾਂਦੇ। ਅਤੇ ਉੱਥੇ ਮੈਂ ਦੇਖਦਾ ਰਿਹਾ ਵੀ ਜਿਵੇਂ ਜਦੋਂ ਵੇਟ ਵਾਲੀ ਕਬੱਡੀ ਦੇ ਜਦੋਂ ਉਹਨਾਂ ਕਹਿਣਾ ਵੀ ਸਾਰੇ ਭਾਰ ਕਰਾਓ, ਅਤੇ ਕਈ ਵਾਰੀ ਕੀ ਹੋਣਾ ਵੀ ਪਲੇਅਰਾਂ ਦਾ ਕਿੱਲੋ ਅੱਧਾ ਕਿੱਲੋ ਭਾਰ ਕਿਸੇ ਦਾ ਜਦੋਂ ਵੱਧ ਹੋਣਾ ਨਾ, ਡੇਢ ਕਿੱਲੋ ਭਾਰ ਜਾਂ ਕਿੱਲੋ, ਅਤੇ ਉਹਨਾਂ ਕੀ ਕਰਨਾ ਵੀ ਵਿਚਾਰਿਆਂ ਨੇ ਰੋਟੀ ਨਹੀਂ ਖਾਣੀ ਸਾਰਾ ਸਾਰਾ ਦਿਨ, ਰਾਤ ਨੂੰ ਵੀ ਛੱਡ ਛੱਡਣੀ। ਅਤੇ ਅਗਲੇ ਦਿਨ ਜਦੋਂ ਫੇਰ ਕਿਤੇ ਕਿੱਲੋ ਵੱਧ ਹੋਣਾ, ਉਹਨਾਂ ਕਹਿਣਾ ਭੱਜ ਭੁੱਜ ਗਿਆ, ਗਰਮ ਹੋ ਗਿਆ ਤੇਰਾ ਭਾਰ, ਆ ਜਾਊਗਾ ਵੀ ਇੱਕ ਵਾਰੀ ਫੇਰ ਤੈਨੂੰ ਚਾਂਸ ਦੇ ਦਾਂਗੇ। ਅਤੇ ਕਈ ਆਪਣੇ ਮੁੰਡੇ ਵਿਚਾਰੇ ਨਾਲ ਗੋਲੀਆਂ ਖਾਂਦੇ ਹੁੰਦੇ ਸੀ। ਗੋਲੀ ਆਉਂਦੀ ਸੀ ਉਦੋਂ ਇੱਕ, ਪਤਾ ਨਹੀਂ ਹੁਣ ਦਾ ਮੈਨੂੰ ਪਤਾ ਨਹੀਂ, ਗੋਲੀ ਹੁੰਦੀ ਉਹਨਾਂ ਜਿਵੇਂ ਅੱਧਾ ਕਿੱਲੋ ਕਿੱਲੋ ਭਾਰ ਮੌਕੇ 'ਤੇ ਘਟਾ ਦਿੰਦੀ ਸੀ ਉਹ ਪਿਸ਼ਾਬ ਰਾਹੀਂ। ਉਹ ਮਤਲਬ ਇੰਨੀ ਗੋਲੀ ਮਾੜੀ ਸੀ, ਪਿਸ਼ਾਬ ਦੇ ਰਾਹੀਂ ਚਰਬੀ ਬਾਹਰ ਆਉਂਦੀ ਹੁੰਦੀ ਉਹਨਾਂ। ਅਤੇ ਉਹ ਇੱਦਾਂ ਗੋਲੀ ਖਾ ਕੇ ਜਿਹੜਾ ਅੱਧਾ ਅੱਧਾ ਕਿੱਲੋ ਪੌਣਾ ਕਿੱਲੋ ਵੱਧ ਹੋਣਾ ਅਤੇ ਉਹਨਾਂ ਘੱਟ ਜਾਣਾ, ਜਾਂ ਰੋਟੀ ਨਾ ਖਾਣੀ ਸਾਰਾ ਸਾਰਾ ਦਿਨ। ਅਤੇ ਤੁਸੀਂ ਮੈਨੂੰ ਦੱਸੋ ਵੀ ਇੱਦਾਂ ਹੁਣ ਵੀ ਮੇਰੇ ਹਿਸਾਬ ਨਾਲ ਹੁੰਦਾ ਹੋਊਗਾ, ਮੈਨੂੰ ਪੱਕਾ ਪਤਾ, ਇੱਦਾਂ ਜਿਵੇਂ ਕਿੱਲੋ ਦੋ ਕਿੱਲੋ ਭਾਰ ਲਈ ਰੋਟੀ ਨਹੀਂ ਵਿਚਾਰੇ ਖਾਂਦੇ ਹੋਣੇ ਸਾਰਾ ਸਾਰਾ ਦਿਨ। ਕਈ ਵਾਰੀ ਇਹ 'ਚ ਵੇਟ ਵਾਲੀ ਜਿੱਦਾਂ ਵੀ ਹੁੰਦਾ ਵਾ ਵੀ ਜਿਵੇਂ ਸੈਮੀ ਸੁਮੀ 'ਚ ਵੀ ਕਦੇ ਭਾਰ ਖਿਲਾ ਲੈਂਦੇ ਉੱਪਰ ਵਿੱਚ, ਕਦੇ ਮੈਚ ਚੱਲਦੇ 'ਚ ਵੀ ਦੁਬਾਰਾ, ਅਤੇ ਜੇ ਕਦੇ ਭਾਰ ਵੱਧ ਹੋਇਆ ਤਾਂ ਟੀਮ ਹੀ ਕੱਢ ਦਿੰਦੇ ਹੁੰਦੇ ਆ। ਹੁਣ ਵੀ ਇੱਦਾਂ ਹੁੰਦਾ ਹੋਊਗਾ ਅਤੇ ਵਿਚਾਰੇ ਨਾ ਸਾਰਾ ਦਿਨ ਕੁਝ ਖਾਣਾ, ਉੱਤੋਂ ਗੋਲੀ ਖਾ ਖੂ ਕੇ ਭਾਰ ਘਟਾਉਣਾ, ਅਤੇ ਇੱਦਾਂ ਦੱਸੋ ਤੁਸੀਂ ਮੈਨੂੰ ਵੀ ਕੀ ਮੁੰਡੇ ਵਿਚਾਰੇ ਖੇਡਣਗੇ ਕਬੱਡੀ ਭਾਰ ਘਟਾ ਘਟਾ ਕੇ? ਆਪਣੀ ਤਾਂ ਗੇਮ ਇੱਦਾਂ ਦੀ ਆ, ਜਿੰਨੀ ਡਾਈਟ ਖਾਧੀ ਜਾਊਗੀ ਉਨੀ ਥੋੜ੍ਹੀ ਆ, ਵੱਧ ਤੋਂ ਵੱਧ ਜਿੰਨੀ ਆਪਾਂ ਡਾਈਟ ਲਵਾਂਗੇ। ਅਤੇ ਮੇਰੇ ਹਿਸਾਬ ਨਾਲ ਇਹਦੇ ਨਾਲ ਕਬੱਡੀ ਅੱਗੇ ਨਹੀਂ ਜਾਣੀ, ਪਿੱਛੇ ਰਹਿਣੀ ਆ। ਤੁਸੀਂ ਹੋਰ ਚੀਜ਼ ਵੇਖ ਲਓ, ਜਿਵੇਂ ਮਾਲਵੇ ਦੇ ਵਿੱਚ ਵੀ ਬਹੁਤ ਵੇਟ ਵਾਲੀ ਕਬੱਡੀ ਦੇ ਮੈਚ ਹੁੰਦੇ ਆ। ਚਲੋ ਸਾਡੇ ਤੇ ਹਟ ਗਏ, ਸਾਡੇ ਨਹੀਂ ਹੁੰਦੇ ਮਾਝੇ 'ਚ। ਉਹ ਮੁੰਡੇ ਤੁਸੀਂ ਦੱਸ ਦਿਓ ਵੀ ਕਿੰਨੇ ਪਲੇਅਰ ਹੋਣਗੇ ਜਿਹੜੇ ਵੀ ਵੇਟ ਵਾਲੀ ਕਬੱਡੀ ਪੈਂਤੀ, ਚਾਲੀ, ਪੰਜਾਹ, ਪਚਵੰਜਾ, ਸੱਠ ਖੇਡ ਕੇ ਵੀ ਉਹ ਓਪਨ ਤੱਕ ਗਏ ਹੋਣ। ਮੇਰੇ ਹਿਸਾਬ ਨਾਲ ਗਿਣਤੀ ਦੇ ਹੋਣਗੇ ਦਸ, ਬਾਰਾਂ, ਪੰਦਰਾਂ, ਵੀ ਜਿਹੜੇ ਮਤਲਬ ਇਸ ਟਾਈਮ ਓਪਨ ਦੇ ਵਿੱਚ ਚਲੇ ਗਏ ਹੋਣ, ਵੇਟ ਵਾਲੀ ਖੇਡਦੇ ਟੌਪ ਦਾ ਖੇਡ ਰਹੇ ਹੋਣ। ਮੇਰੇ ਹਿਸਾਬ ਨਾਲ ਬਹੁਤ ਘੱਟ ਪਲੇਅਰ ਹੋਣਗੇ। ਨਹੀਂ ਤੇ ਵਿਚਾਰੇ ਉਹਨਾਂ ਦੀ ਉਮਰ ਵੇਟ ਵਾਲੀ ਕਬੱਡੀ 'ਚ ਹੀ ਉਮਰ ਲੰਘ ਜਾਂਦੀ ਸਾਰੀ ਉਹਨਾਂ ਦੀ, ਅਤੇ ਨਾ ਕੁਝ ਖੱਟਿਆ ਜਾਂਦਾ ਵਾ। ਉਹ ਜਿਹੜਾ ਹਜ਼ਾਰ ਪੰਜ ਸੌ, ਦੋ ਹਜ਼ਾਰ ਵੱਧ ਤੋਂ ਵੱਧ ਮਿਲ ਜਾਂਦਾ ਉਹ ਕਿਤੇ ਜਿੱਤ ਜੁੱਤ ਕੇ, ਅਤੇ ਉਹਨਾਂ ਨਾਲ ਕਿੱਥੇ ਅੱਜ ਕੱਲ੍ਹ ਗੁਜ਼ਾਰਾ ਹੁੰਦਾ। ਅਤੇ ਵਿਚਾਰੇ ਉੱਥੇ ਵੇਟ ਵਾਲੀ ਕਬੱਡੀ ਖੇਡ ਕੇ ਅਤੇ ਉੱਥੇ ਹੀ ਫੇਰ ਬਹਿ ਜਾਂਦੇ ਆ, ਅਤੇ ਪਹਿਚਾਣ 'ਚ ਫੇਰ ਨਹੀਂ ਕਿਸੇ ਦੇ ਆਉਂਦੇ, ਨਾ ਕੋਈ ਦੇ ਨਾਂ ਬਣਦਾ ਵਾ। ਵੇਟ ਵਾਲੀ ਕਬੱਡੀ ਤੁਹਾਨੂੰ ਪਤਾ ਵੀ ਕੌਣ ਵੇਂਹਦਾ ਹੈ, ਅਤੇ ਨਾ ਕੋਈ ਵਿਚਾਰੇ ਕੋਈ ਕਮਾਈ ਕਰ ਸਕਦੇ। ਵੇਟ ਵਾਲੀ ਕਬੱਡੀ 'ਚ ਕੀ ਕਮਾਈ ਆ? ਅਤੇ ਮੇਰੇ ਹਿਸਾਬ ਨਾਲ ਨਾ ਏਜ ਦੇ ਅਕੋਰਡਿੰਗ ਮੇਰੀ ਇਹੋ ਰਿਕੁਐਸਟ ਆ ਵੀ ਏਜ ਦੇ ਅਕੋਰਡਿੰਗ ਉਹਦੇ ਹਿਸਾਬ ਦੇ ਨਾਲ ਕਬੱਡੀ ਜਿਹੜੀ ਹੋਣੀ ਚਾਹੀਦੀ ਆ, ਜਿਹੜੀ ਵੇਟ ਵਾਲੀ ਕਬੱਡੀ ਆ ਉਹ ਬੰਦ ਚਾਹੀਦੀ ਆ। ਏਜ ਦੇ ਹਿਸਾਬ ਨਾਲ ਉਹਦੇ ਅਕੋਰਡਿੰਗ ਹੋਣੀ ਚਾਹੀਦੀ ਆ ਵੀ ਜਿਵੇਂ ਅੰਡਰ ਫੋਰਟੀਨ ਅਤੇ ਸੈਵਨਟੀਨ ਚਲੋ ਤੁਸੀਂ ਕਰਾ ਲਓ। ਜਿਵੇਂ ਹੁਣ ਵੀ ਤੁਸੀਂ ਵੇਖਿਆ ਮੇਜਰ ਲੀਗ ਦੇ ਵਿੱਚ ਵੀ ਵੀਡੀਓ ਵੇਖੀ ਮੈਂ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਉਹਨਾਂ ਅੰਡਰ ਫੋਰਟੀਨ ਅਤੇ ਸੈਵਨਟੀਨ ਐਰਕੀ ਰੱਖਤੀ ਆ। ਪਹਿਲਾਂ ਅੰਡਰ ਟਵੰਟੀ ਵਨ ਹੁੰਦੀ ਸੀ, ਹੁਣ ਉਹਨਾਂ ਅੰਡਰ ਫੋਰਟੀਨ ਅਤੇ ਸੈਵਨਟੀਨ ਕਰਤੀ ਆ ਵੀ ਜਿਹੜੇ ਨ- ਬੱਚੇ ਵਿਚਾਰੇ ਉਹਨਾਂ ਨੂੰ ਉਹ ਉੱਠ ਸਕਣ। ਭਾਰ ਦੀ ਕੋਈ ਨਾ ਹੋਵੇ, ਭਾਰ ਜਿੰਨਾ ਮਰਜ਼ੀ ਹੋਵੇ, ਭਾਵੇਂ ਕੁਇੰਟਲ ਦਾ ਬੰਦਾ ਹੋਵੇ, ਉਮਰ ਉਹਦੀ ਸਤਾਰਾਂ ਸਾਲ ਚਾਹੀਦੀ ਹੈ। ਅਤੇ ਉਹਦੇ ਨਾਲ ਇਹ ਵੀ ਹੋਊਗਾ ਆਪਣਾ ਖਾਓ ਪੀਓ ਵਧੀਆ, ਫਿਰ ਉਹ ਥੋੜ੍ਹੇ ਟਾਈਮ ਬਾਅਦ ਜਲਦੀ ਉਹਨੂੰ ਓਪਨ ਦੇ ਵਿੱਚ ਆਉਣਾ ਸੌਖਾ ਵਾ। ਅਤੇ ਇਹ ਮੇਰੀ ਰਿਕੁਐਸਟ ਆ, ਇੰਨਾ ਕੁ ਤੁਸੀਂ ਕਿਰਪਾ ਕਰੋ ਵੀ ਵੇਟ ਵਾਲੀ ਕਬੱਡੀ ਦੀ ਜਗ੍ਹਾ 'ਤੇ ਏਜ ਦੇ ਹਿਸਾਬ ਨਾਲ ਕਬੱਡੀ ਕਰਾਓ। ਲਓ ਜੀ, ਵੀਡੀਓ ਬਣਾ ਰਹੇ ਹਾਂ ਆਪਣਾ, ਵਿੱਚ ਸੁਖਮਨ ਵੀ ਆ ਗਿਆ ਨਾਲ ਤੇ ਕਹਿੰਦਾ ਇਹ ਮੈਂ ਵੀ ਨਾਲ ਆਉਣਾ ਵੀਡੀਓ 'ਚ। ਸੁਖਮਨ, ਸਤਿ ਸ਼੍ਰੀ ਅਕਾਲ ਕਹੋ ਸਾਰਿਆਂ ਨੂੰ, ਕਹੋ ਸਤਿ ਸ਼੍ਰੀ ਅਕਾਲ, ਲਵ you. ਟਿੱਡੀ ਮੇਰੀ ਵੀ ਨਾਲ ਆ ਗਈ। ਚਲੋ ਵੀਡੀਓ 'ਚ ਮੈਂ ਕਿਹਾ ਸੁਖਮਨ ਨੂੰ ਵੀ ਲੈ ਲੈਂਦੇ ਹਾਂ। ਬਸ ਇੰਨਾ ਹੀ ਅੱਜ ਦਾ ਆਪਣਾ ਟੌਪਿਕ ਇੰਨਾ ਹੀ, ਇੰਨੇ ਕੀ ਆਪਾਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਸੀ ਤੇ ਜੋ ਤੁਹਾਨੂੰ ਮੈਂ ਦੱਸਤਾ ਆ। ਬਾਕੀ ਜਿੱਦਾਂ ਜੇ ਤੁਹਾਨੂੰ ਸਹੀ ਲੱਗੇ ਤਾਂ ਵੀ ਠੀਕ ਆ, ਜੇ ਨਾ ਲੱਗੂ ਸੇ ਤਾਂ ਵੀ ਠੀਕ ਆ, ਓਕੇ ਆ। ਆਪਾਂ ਆਪਣੀ ਸਲਾਹ ਦੇਤੀ ਆ। ਕਿਸੇ ਕਰਨੀ ਸੀ, ਚਲੋ ਖਾਲੀ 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 ਆਹ। ਤੇ ਬਾਕੀ ਲਵ you ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਇੰਨਾ ਕੁ ਜ਼ਰੂਰ ਸੋਚ ਵਿਚਾਰ ਕਰਿਓ, ਵੇਟ ਵਾਲੀ ਕਬੱਡੀ ਦੀ ਜਗ੍ਹਾ ਤੇ ਏਜ ਦੇ ਹਿਸਾਬ ਨਾਲ ਕਬੱਡੀ ਕਰਾਇਆ ਕਰੋ। ਜੇ ਪ੍ਰੂਫਾਂ ਦੀ ਗੱਲ ਆ, ਪ੍ਰੂਫ ਸਾਰੇ ਅੱਜ ਕੱਲ੍ਹ, ਉਹਨਾਂ ਨੂੰ ਕਹੋ ਵੀ ਜਨਮ ਸਰਟੀਫਿਕੇਟ ਆਪਣਾ ਲੈ ਕੇ ਆਓ ਨਾਲ, ਜਾਂ ਆਪਣਾ ਕੋਈ ਸਰਟੀਫਿਕੇਟ ਕੋਈ ਸਕੂਲ ਦਾ ਤੇ ਕੋਈ ਨਾ ਕੋਈ ਹੋਰ ਆਈਡੀ ਜਾਂ ਕੋਈ ਦੋ ਤਿੰਨ ਆਈਡੀਆਂ ਰੱਖ ਲਓ ਨਾਲ, ਦੇਖੋ ਉਹਨਾਂ ਦਾ ਸਾਰਾ ਕੁਝ ਸਹੀ ਹੋ ਜਾਊਗਾ ਮੇਰੇ ਹਿਸਾਬ ਦੇ ਨਾਲ। ਤੇ ਕਬੱਡੀ ਜਿਹੜੀ ਭਾਰ ਵਾਲੀ ਬੰਦ ਕਰਕੇ ਤੇ ਏਜ ਦੇ ਹਿਸਾਬ ਨਾਲ ਕਰਾਓ ਤੇ ਹੋਰ ਆਪਣੇ ਪਲੇਅਰ ਤਗੜੇ ਹੋ ਸਕਣ, ਨਾ ਕਿ ਬਸ ਵੇਟ ਵਾਲੀ ਖੇਡ ਕੇ ਉੱਥੇ ਹੀ ਬਹਿ ਜਾਣ। ਵੀ ਇਹ ਵੇਟ ਵਾਲੀ ਸਟਾਰਟਿੰਗ ਵੇਟ ਤੋਂ ਕਰਨ, ਏਜ ਵਾਲੀ ਤੋਂ, ਏਜ ਵਾਲੀ ਕਬੱਡੀ ਖੇਡਣ, ਉਹਦੇ ਅਕੋਰਡਿੰਗ ਅੰਡਰ ਚੌਦਾਂ ਸਤਾਰਾਂ ਥੋੜ੍ਹਾ ਟਾਈਮ ਤੇ ਫਿਰ ਵਧੀਆ ਡਾਇਟ ਲੈ ਕੇ ਜਿਹਨੂੰ ਪਤਾ ਲੱਗੇ ਵੀ ਵੀ ਸਤਾਰਾਂ ਸਾਲ ਤੋਂ ਉੱਤੇ ਉਹਨਾਂ ਦੀ ਉਮਰ ਹੋ ਗਈ ਆ ਤੇ ਫਿਰ ਉਹ ਓਪਨ ਦੇ ਵਿੱਚ ਆ ਜਾਣ ਤੇ ਓਪਨ ਦੇ ਮੈਚ ਖੇਡਣ ਤੇ ਹੋਰ ਮੁੰਡੇ ਜਿਹੜੇ ਮੇਰੇ ਹਿਸਾਬ ਨਾਲ ਤਗੜੇ ਹੋਣਗੇ। ਵੇਟ ਵਾਲੀ ਕਬੱਡੀ ਦੇ ਨਾਲ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ ਆਪਾਂ ਨੂੰ। ਤੇ ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਮੇਰੀ ਬਸ ਇੰਨੀ ਹੀ ਬੇਨਤੀ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲਵ you. ਸਮਝ ਕਹਿ ਦੋ ਬਾਏ।
ਬਾਏ।